ਆਵੇ ਆ ਗਈ ਬੱਸ।
ਵੀਡੀਓ ਬਣਾ ਲਓ, ਵੀਡੀਓ। ਸਰਕਾਰ ਨੂੰ ਦੱਬ ਕੇ ਪਿੱਟੋ, ਹਾਏ ਹਾਏ। ਲੱਗੋ ਯਾਰ, ਦੱਬ ਕੇ ਪਿੱਟੋ, ਹਾਏ ਹਾਏ। ਮੈਂ ਨਹੀਂ ਕੱਢੀ ਗਾਲ। ਕਿਹਨੇ ਕਿਹਾ? ਨਾ ਬਈ, ਕਿਹਨੇ ਕੱਢੀ ਗਾਲ? ਮੈਂ ਨਹੀਂ ਕੱਢੀ ਗਾਲ। ਕੱਢੀ ਨਹੀਂ ਯਾਰ ਗਾਲ, ਕੱਢੀ ਗਾਲ, ਕੱਢੀ ਨਹੀਂ ਯਾਰ।
ਗਾਲ ਕੱਢ ਕੇ ਵਗ ਜਾਏਗਾ? ਗਾਲ ਕੱਢ ਲੂਗਾ ਇਹਨੂੰ, ਐ ਪੁੱਛ ਲੋ। ਫੜ ਲੋ ਨਾ ਯਾਰ।
ਫੜ ਲੋ ਨਾ ਯਾਰ ਇਹਨਾਂ ਨੂੰ, ਫੜੋ ਯਾਰ।
ਉਹ ਖੜ ਜਾ ਯਾਰ ਬਾਬਾ ਯਾਰ। ਉਹ ਮਹਾ ਬਾਈ, ਗਾਲ ਤਾਂ ਤੂੰ ਕੱਢੀ ਆ, ਤੂੰ ਬੰਦਿਆਂ ਵਾਂਗੂ ਗੱਲ ਕਰ ਲੈਂਦਾ। ਤੂੰ ਗੱਲ ਊਂ ਕਰ ਲੈਂਦਾ, ਗਾਲ ਨਹੀਂ ਕੱਢੀ ਦੀ ਹੁੰਦੀ। ਗਾਲ ਤੂੰ ਕੱਢੀ ਆ ਯਾਰ, ਮੈਂ ਸੁਣੀ ਉੱਥੇ। ਬੰਦਿਆਂ ਵਾਂਗੂ ਗੱਲ ਕਰ ਲੈਂਦਾ, ਤੂੰ ਕਹਿ ਦੇ ਯਾਰ ਵੀ ਧੱਕੇ ਨਾ ਚੜਾਓ।
ਓ ਯਾਰ ਭਰਾਵਾ, ਮੈਂ
ਗਾਲ ਬੰਦੇ ਹੀ ਆ, ਤੂੰ ਬੰਦੇ ਹੀ, ਅਸੀਂ ਐਡੀ ਨਹੀਂ ਗੱਲ ਹੁੰਦੀ।
ਕਿਹਨੇ ਕੱਢੀ ਹੈ ਗਾਲ?
ਤੂੰ ਕੱਢੀ ਆ।
ਤੈਨੂੰ ਗਾਲ ਸੁਣ ਗਈ।
ਉਹ ਇੱਥੇ ਤਾਂ ਖੜਾ ਮੈਂ, ਉਹ ਤੇ ਖੜਾ ਯਾਰ, ਕਿੱਥੇ ਦੂਰ ਕਿੱਥੇ ਖੜਾ, ਮੈਨੂੰ ਐ ਦੱਸ। ਆਹ ਬੰਦਾ ਜੀ ਗਾਲਾਂ ਕੱਢ ਰਿਹਾ, ਧੱਕੇ ਨਾਲ ਬਿਠਾਉਂਦੇ ਆ, ਗਾਲਾਂ ਕੱਢ ਕੇ ਬਿਠਾਉਂਦੇ ਆ। ਵਿਨੋਦ ਕੁਮਾਰ ਇਹਦਾ ਨਾਂ ਹੈਗਾ। ਬਹਿ ਜਾਓ ਨਾ ਬਾਬਾ ਯਾਰ ਜਾ ਕੇ। ਬਾਬਾ ਫੜ ਲਓ ਯਾਰ ਜੱਗੇ, ਭੇਜ ਬੰਦਿਆਂ ਨੂੰ ਇਹਨਾਂ ਨੂੰ। ਕਹ ਫੜੋ ਜਾ ਕੇ ਯਾਰ।
ਉਹਨਾਂ ਦਾ ਕੁਝ ਨਹੀਂ ਜਾਂਦਾ, ਆਪਣੇ ਜਵਾਕ ਤੁਸੀਂ ਚਲੋ ਕਹਿ ਦੋ ਵੀ ਇਹ ਜਾਇਜ਼ ਆ, ਸਾਡੇ ਡਾਂਗਾ ਮਾਰ ਲਓ, ਕਹਿ ਦੋ ਵੀ ਜਾਇਜ਼ ਆ ਕੰਮ ਇਹ। ਤੁਸੀਂ ਚਲੋ ਕਹਿ ਦੋ ਇਨਸਾਨ ਆ ਤੁਸੀਂ ਅਕਸਰ, ਤੁਸੀਂ ਤੁਹਾਡਾ ਘਰ ਇੱਥੇ, ਤੁਸੀਂ ਕਹਿ ਦੋ ਜਾਇਜ਼ ਆ ਕੰਮ ਇਹ, ਤੇ ਫਿਰ ਤੁਸੀਂ ਸਾਨੂੰ ਗਾਲਾਂ ਕੱਢਦੇ ਹੁੰਦੇ ਫਿਰ ਅਸੀਂ ਕਰ ਰਹੇ ਹਾਂ, ਸਾਨੂੰ ਕਰਨ ਦਿਓ। ਆਪੇ ਪ੍ਰਸ਼ਾਸਨ ਹੋਰ ਹੋਰ ਪੁਲਿਸ ਭੇਜ ਦੂਗਾ, ਡਾਂਗਾ ਮਾਰ ਕੇ ਲੈ ਜਾਊ। ਨਹੀਂ ਲੜਨਾ ਨਹੀਂ। ਉਹ ਨਹੀਂ ਯਾਰ, ਕਿਉਂ ਤੁਹਾਡੀ ਡਿਊਟੀ ਨਾਲ ਸਹਿਮਤ ਆ। ਆਪਾਂ ਕਹਿ ਦਿੰਦੇ ਨਾ, ਸਾਰੇ ਐਮਐਲਏ ਨਹੀਂ ਮਾੜੇ, ਸਾਰੇ ਚੰਗੇ ਨਹੀਂ, ਸਾਰੇ ਪੁਲਿਸ ਵੀ ਨਹੀਂ ਮਾੜੀ, ਸਾਰੇ ਚੰਗੇ ਵੀ। ਇੱਥੇ ਰਿਜ਼ਲਟ ਆ ਗਿਆ ਨਾ, ਅਸੀਂ ਇਹਨਾਂ ਨੂੰ ਨਹੀਂ ਕਹਤਾ ਇਹਨੇ ਗੱਲ ਕੱਢੀ ਆ, ਹੋਰ ਨਹੀਂ ਕਿਸੇ ਜਿਨ੍ਹਾਂ ਨੇ ਕੱਢੀਆਂ, ਇਹਨੇ ਗੱਲ ਕੱਢੀ ਤੇ ਮੈਂ ਕਿਹਾ ਨਾ।
ਮੈਂ ਇੰਨੀ ਗੱਲ ਕਹੀ ਹੈ, ਮੈਂ ਬਾਈ ਜੀ ਚੱਕ ਲੋ ਇੰਨਾ ਕਿਹਾ ਉਹਨਾਂ ਨੂੰ।
ਬਾਈ ਯਾਰ ਕੱਲਾ ਐਸਐਚਓ ਸੀਗਾ, ਅਸੀਂ ਕੋਈ
ਕੱਲਾ ਐਸਐਚਓ ਸੀਗਾ।
ਅਸੀਂ ਨਜਾਇਜ਼ ਬੋਲਦੇ ਹੀ ਨਹੀਂ,
ਮੈਂ ਇਹ ਗੱਲੇ ਲੱਗੇ ਜੀ, ਮੈਂ ਚੱਕ ਲੋ ਯਾਰ।
ਅਸੀਂ ਇਹਨਾਂ ਦੇ ਧੱਕਾ ਮੁੱਕੀ ਕੀਤੀ ਇਹਨਾਂ ਨਾਲ।
ਇਹ ਤਾਂ ਕੱਲੇ ਮੈਂ ਤਾਂ ਨਾਲ ਲੱਗੂਗਾ ਯਾਰ।
ਚਲਾ ਜਾ ਯਾਰ,
ਓਏ ਆਓ ਯਾਰ।
ਆ ਜਾਓ ਨਾ ਬਾਬਾ ਯਾਰ, ਬਹਿ ਜਾਓ।
ਬਹਿ ਜਾਓ ਯਾਰ ਇੱਥੇ, ਤੂੰ ਬੈਠਾ ਨਹੀਂ ਯਾਰ ਇੱਥੇ, ਬੈਠੋ ਇੱਥੇ ਆ ਕੇ ਯਾਰ, ਸਾਰੇ ਬੈਠੋ, ਬੈਠੋ ਇੱਥੇ, ਬੈਠੋ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਘਟੀਆ ਐਮਐਲਏ ਮੁਰਦਾਬਾਦ, ਮੁਰਦਾਬਾਦ। ਘਟੀਆ ਐਮਐਲਏ ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆ ਜਾ ਯਾਰ।
ਆਜੋ ਆਜੋ, ਕਹਾਂ ਮਾਰੇ
ਉਸ ਲੰਘਣਾ ਔਖਾ ਉੱਥੇ, ਬੜਾ ਛੂਟਾ ਆ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚੱਲੇਗੀ। ਨਹੀਂ ਚੱਲੇਗੀ, ਨਹੀਂ ਚੱਲੇਗੀ। ਹੇਰਾ ਫੇਰੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।